Punjabi Cook Spot ਦੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਲੋਹੜੀ ਦਾ ਤਿਉਹਾਰ ਹੋਵੇ ਤੇ ਪੰਜਾਬ ਵਿੱਚ ਤਿਲ ਬੁੱਗੇ ਦੀ ਰੈਸਪੀ ਬਣਾਈ ਤੇ ਖਾਈ ਨਾ ਜਾਵੇ, ਇਹ ਕਿਵੇਂ ਹੋ ਸਕਦਾ ਹੈ ਜੀ? ਤੇ ਆਓ ਇਹ ਰੈਸਪੀ ਅੱਜ ਆਪਾਂ ਘਰ ਵਿੱਚ ਬੜੇ ਹੀ ਆਸਾਨ ਤਰੀਕੇ ਨਾਲ ਬਣਾਵਾਂਗੇ। ਰੈਸਪੀ ਲਈ ਮੈਂ ਇੱਥੇ ਵਾਈਟ ਤਿਲ ਇੱਕ ਕੱਪ ਲੈ ਲਏ ਹਨ। ਉਹਨਾਂ ਨੂੰ ਆਪਾਂ ਡਰਾਈ ਰੋਸਟ ਕਰਨਾ ਹੈ। ਆਪਾਂ ਇਹਨਾਂ ਨੂੰ ਦੋ ਤੋਂ ਤਿੰਨ ਮਿੰਟ ਲਈ ਡਰਾਈ ਰੋਸਟ ਕਰਨਾ ਹੈ। ਜਦੋਂ ਇਹਨਾਂ ਵਿੱਚੋਂ ਚਟਕਣ ਦੀ ਆਵਾਜ਼ ਸ਼ੁਰੂ ਹੋ ਜਾਵੇ ਤਾਂ ਆਪਾਂ ਇਹਨਾਂ ਦੀ ਫਲੇਮ ਬੰਦ ਕਰ ਦੇਵਾਂਗੇ ਤੇ ਠੰਡਾ ਹੋਣ ਲਈ ਰੱਖ ਦੇਵਾਂਗੇ। ਹੁਣ ਸਾਡੇ ਤਿਲ ਰੋਸਟ ਹੋ ਚੁੱਕੇ ਹਨ ਤੇ ਆਪਾਂ ਇਸ ਤੋਂ ਬਾਅਦ ਦੂਜਾ ਸਟੈਪ ਮਾਵੇ ਦਾ ਲੈ ਲੈਂਦੇ ਹਾਂ, ਖੋਇਆ ਯਾਨੀ ਕਿ ਆਪਾਂ ਇਸ ਨੂੰ ਵੀ ਗੋਲਡਨ ਬਰਾਊਨ ਹੋਣ ਤੱਕ ਪਕਾਉਣਾ ਹੈ। ਬਾਜ਼ਾਰ ਵਾਲਾ ਮਾਵਾ ਥੋੜ੍ਹਾ ਜਿਹਾ ਕੱਚਾ ਹੁੰਦਾ ਹੈ, ਉਹ ਜ਼ਿਆਦਾ ਪੱਕਿਆ ਹੋਇਆ ਨਹੀਂ ਹੁੰਦਾ। ਇਸ ਤਰ੍ਹਾਂ ਜਦ ਆਪਾਂ ਖੋਏ ਨੂੰ ਦੋ ਤੋਂ ਤਿੰਨ ਮਿੰਟ ਲਈ ਪਕਾ ਲਵਾਂਗੇ ਤਾਂ ਇਸ ਦੀ ਸ਼ੈਲਫ ਲਾਈਫ ਵੀ ਵੱਧ ਜਾਂਦੀ ਹੈ। ਤਾਂ ਆਪਾਂ ਤਿਲ ਬੁੱਗੇ ਨੂੰ ਹਫ਼ਤੇ ਲਈ ਬਾਹਰ ਵੀ ਰੱਖ ਸਕਦੇ ਹਾਂ। ਖੋਇਆ ਪਕਾਉਂਦੇ ਪਕਾਉਂਦੇ ਮੈਂ ਤੁਹਾਨੂੰ ਇੱਥੇ ਰਿਮਾਈਂਡ ਕਰਾਉਣਾ ਚਾਹਾਂਗੀ ਕਿ ਜੇਕਰ ਤੁਹਾਨੂੰ ਮੇਰੀ ਵੀਡੀਓਜ਼ ਪਸੰਦ ਆਉਂਦੀਆਂ ਹਨ ਤਾਂ ਤੁਸੀਂ ਮੇਰੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰੋ ਜੀ ਤੇ ਮੇਰੀ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰੋ ਜੀ। ਇੱਥੇ ਹੁਣ ਸਾਡਾ ਖੋਇਆ ਪੱਕ ਕੇ ਤਿਆਰ ਹੋ ਚੁੱਕਾ ਹੈ ਤੇ ਇਸ ਦਾ ਕਲਰ ਵੀ ਹੁਣ ਚੇਂਜ ਹੋ ਚੁੱਕਾ ਹੈ। ਆਪਾਂ ਹੁਣ ਖੋਏ ਨੂੰ ਹਲਕਾ ਠੰਡਾ ਹੋਣ ਦਿੰਦੇ ਹਾਂ ਤੇ ਉੱਥੇ ਤਿਲਾਂ ਨੂੰ ਵੀ ਆਪਾਂ ਗ੍ਰਾਈਂਡ ਕਰ ਲੈਂਦੇ ਹਾਂ। ਤਿਲ ਵੀ ਸਾਡੇ ਗ੍ਰਾਈਂਡ ਹੋ ਚੁੱਕੇ ਹਨ, ਇਹਨਾਂ ਨੂੰ ਮੈਂ ਦਰਦਰਾ ਪੀਸ ਲਿਆ ਹੈ ਤੇ ਇੱਕ ਕੱਪ ਮੈਂ ਇੱਥੇ ਪਾਊਡਰ ਸ਼ੂਗਰ ਦੀ ਲਿੱਤੀ ਹੈ। ਥੋੜ੍ਹੇ ਜਿਹੇ ਤਿਲ ਮੈਂ ਦੋ ਤੋਂ ਤਿੰਨ ਚਮਚ ਉਹਨਾਂ ਰੋਸਟ ਤਿਲਾਂ ਵਿੱਚੋਂ ਮੈਂ ਕੱਢ ਲਏ ਸੀ ਤਾਂ ਕਿ ਆਪਾਂ ਗਾਰਨਿਸ਼ ਕਰ ਸਕੀਏ ਤਿਲ ਬੁੱਗੇ ਨੂੰ। ਸਭ ਤੋਂ ਪਹਿਲਾਂ ਮੈਂ ਖੋਏ ਵਿੱਚ ਗ੍ਰਾਈਂਡ ਕੀਤੇ ਹੋਏ ਤਿਲਾਂ ਨੂੰ ਐਡ ਕਰ ਰਹੀ ਹਾਂ। ਇਸ ਤੋਂ ਬਾਅਦ ਮੈਂ ਥੋੜ੍ਹਾ ਜਿਹਾ ਕਾਜੂਆਂ ਨੂੰ ਵੀ ਗ੍ਰਾਈਂਡ ਕਰ ਲਿਆ ਸੀ, ਉਹਨਾਂ ਦਾ ਪਾਊਡਰ ਵੀ ਮੈਂ ਦਰਦਰਾ ਕਰਕੇ ਇਸ ਦੇ ਵਿੱਚ ਐਡ ਕਰ ਰਹੀ ਹਾਂ। ਥੋੜ੍ਹੇ ਜਿਹੇ ਹੀ ਆਪਾਂ ਕਾਜੂ ਦੇ ਪਾਊਡਰ ਨੂੰ ਐਡ ਕਰਨਾ ਹੈ, ਹੋਰ ਕੋਈ ਵੀ ਡਰਾਈ ਫਰੂਟ ਅਸੀਂ ਐਡ ਨਹੀਂ ਕਰਨਾ। ਇਸ ਤੋਂ ਬਾਅਦ ਮੈਂ ਇੱਕ ਕੱਪ ਪਾਊਡਰ ਸ਼ੂਗਰ ਦਾ ਵੀ ਇੱਥੇ ਲੈ ਰਹੀ ਹਾਂ ਤੇ ਇਸ ਮਿਕਸਚਰ ਨੂੰ ਅਸੀਂ ਚੰਗੀ ਤਰ੍ਹਾਂ ਚਾਰ ਤੋਂ ਪੰਜ ਮਿੰਟ ਲਈ ਮਿਕਸ ਕਰਨਾ ਹੈ ਤਾਂ ਕਿ ਸਾਰੀ ਚੀਨੀ ਸਾਡੀ ਮਿਕਸ ਹੋ ਜਾਵੇ ਤੇ ਮਿਕਸਚਰ ਸਾਡਾ ਅੱਛੀ ਤਰ੍ਹਾਂ ਬਣ ਕੇ ਤਿਆਰ ਹੋ ਜਾਵੇ। ਗਾਰਨਿਸ਼ ਲਈ ਮੈਂ ਇੱਥੇ ਥੋੜ੍ਹੇ ਜਿਹੇ ਕਿਸ਼ਮਿਸ਼, ਥੋੜ੍ਹੇ ਜਿਹੇ ਪਿਸਤਾ ਤੇ ਤਿਲਾਂ ਨੂੰ ਲੈ ਲਿਆ ਹੈ। ਆਓ ਹੁਣ ਆਪਾਂ ਤਿਲ ਬੁੱਗਾ ਬਣਾਉਣਾ ਸਟਾਰਟ ਕਰਦੇ ਹਾਂ। ਤਿਲ ਬੁੱਗਾ ਬਣਾਉਣ ਲਈ ਮੈਂ ਇੱਥੇ ਕਿਸੇ ਵੀ ਪਲਾਸਟਿਕ ਦੀ ਡੱਬੀ ਜਾਂ ਕੋਈ ਢੱਕਣ ਤੁਹਾਡੇ ਕੋਲ ਹੋਵੇ, ਮੈਂ ਉਸ ਨੂੰ ਲੈ ਲਿਆ ਹੈ। ਇਹ ਸਾਈਜ਼ ਮੈਨੂੰ ਪਰਫੈਕਟ ਲੱਗ ਰਿਹਾ ਹੈ, ਇਸ ਦੇ ਨਾਲ ਪਰਫੈਕਟ ਤਿਲ ਬੁੱਗਾ ਬਣ ਕੇ ਤਿਆਰ ਹੋਏਗਾ। ਇਸ ਨੂੰ ਮੈਂ ਹੁਣ ਆਇਲ ਨਾਲ ਥੋੜ੍ਹਾ ਜਿਹਾ ਗਰੀਸ ਕਰ ਰਹੀ ਹਾਂ ਤਾਂ ਕਿ ਤਿਲ ਬੁੱਗਾ ਇਸ ਵਿੱਚੋਂ ਕੱਢਣ ਦੀ ਆਸਾਨੀ ਹੋਵੇ। ਤੇ ਇਸ ਨੂੰ ਗਾਰਨਿਸ਼ ਕਰਨ ਲਈ ਸਭ ਤੋਂ ਪਹਿਲਾਂ ਆਪਾਂ ਕਿਸ਼ਮਿਸ਼ ਰੱਖ ਦੇਵਾਂਗੇ ਤੇ ਤਿਲਾਂ ਨੂੰ ਵੀ ਆਪਾਂ ਸਾਰੇ ਪਾਸੋਂ ਫੈਲਾ ਲੈਣਾ ਹੈ। ਤੇ ਹੁਣ ਇਸ ਤੋਂ ਬਾਅਦ ਆਪਾਂ ਪਿਸਤੇ ਨੂੰ ਵੀ ਸਪ੍ਰਿੰਕਲ ਕਰ ਲੈਂਦੇ ਹਾਂ। ਇਸ ਤੋਂ ਬਾਅਦ ਅਸੀਂ ਇਸ ਦੇ ਵਿੱਚ ਮਿਕਸਚਰ ਨੂੰ ਐਡ ਕਰਨਾ ਹੈ ਤੇ ਚੰਗੀ ਤਰ੍ਹਾਂ ਅਸੀਂ ਪ੍ਰੈਸ ਕਰ ਲੈਣਾ ਹੈ ਤੇ ਐਕਸਟਰਾ ਜਿਹੜਾ ਸਾਡਾ ਮਟੀਰੀਅਲ ਹੈ ਉਸ ਨੂੰ ਅਸੀਂ ਬਾਹਰ ਕੱਢ ਲੈਣਾ ਹੈ ਤੇ ਚੰਗੀ ਤਰ੍ਹਾਂ ਅਸੀਂ ਸ਼ੇਪ ਦੇ ਦੇਣੀ ਹੈ ਤਾਂ ਕਿ ਵਧੀਆ ਤਰ੍ਹਾਂ ਸਾਡਾ ਤਿਲ ਬੁੱਗਾ ਬਣ ਕੇ ਤਿਆਰ ਹੋਵੇ। ਇਸ ਨੂੰ ਅਸੀਂ ਚੰਗੀ ਤਰ੍ਹਾਂ ਪ੍ਰੈਸ ਜ਼ਰੂਰ ਕਰਾਂਗੇ, ਦਬਾਵਾਂਗੇ ਜ਼ਰੂਰ, ਕਿਉਂਕਿ ਫਿਰ ਇਸ ਦਾ ਟੈਕਸਚਰ ਬਹੁਤ ਹੀ ਵਧੀਆ ਨਿਕਲ ਕੇ ਆਏਗਾ। ਇਸ ਤੋਂ ਬਾਅਦ ਅਸੀਂ ਦੋ ਤਿੰਨ ਵਾਰ ਇਸ ਨੂੰ ਟੈਪ ਟੈਪ ਕਰ ਲੈਣਾ ਹੈ ਤੇ ਦੇਖੋ ਸਾਡੀ ਪਰਫੈਕਟ ਸ਼ੇਪ ਤਿਲ ਬੁੱਗਾ ਬਣ ਕੇ ਤਿਆਰ ਹੋ ਚੁੱਕਾ ਹੈ। ਤਿਲ ਬੁੱਗੇ ਦੀ ਸ਼ੇਪ, ਸਾਈਜ਼ ਤੇ ਟੈਕਸਚਰ ਤਿੰਨੋਂ ਹੀ ਚੀਜ਼ਾਂ ਬਿਲਕੁਲ ਕਮਾਲ ਦੀਆਂ ਬਣੀਆਂ ਹਨ। ਤੁਸੀਂ ਵੀ ਇਸ ਤਰੀਕੇ ਨਾਲ ਘਰ ਵਿੱਚ ਆਪਣੇ ਕੋਲ ਬਹੁਤ ਹੀ ਡੱਬੀਆਂ ਹੁੰਦੀਆਂ ਹਨ, ਉਹਨਾਂ ਦੇ ਢੱਕਣ ਇਸ ਤਰ੍ਹਾਂ ਲੈ ਲੈਣੇ ਹਨ ਤੇ ਉਹਨੂੰ ਚੰਗੀ ਤਰ੍ਹਾਂ ਗਰੀਸ ਕਰਕੇ ਇਸ ਤਰੀਕੇ ਨਾਲ ਹੀ ਜਿਵੇਂ ਕਿ ਮੈਂ ਦੱਸਿਆ ਹੈ ਉਸੇ ਤਰੀਕੇ ਨਾਲ ਤੁਸੀਂ ਵੀ ਤਿਲ ਬੁੱਗਾ ਘਰ ਵਿੱਚ ਹੀ ਬਣਾ ਕੇ ਤਿਆਰ ਕਰ ਸਕਦੇ ਹੋ। ਇਸੇ ਤਰੀਕੇ ਨਾਲ ਹੀ ਆਪਾਂ ਹੋਰ ਸਾਰੇ ਤਿਲ ਬੁੱਗੇ ਬਣਾ ਲੈਣੇ ਹਨ।
ਤੁਸੀਂ ਵੀ ਇਸ ਤਰੀਕੇ ਨਾਲ ਤਿਲ ਬੁੱਗਾ ਬਣਾ ਸਕਦੇ ਹੋ। ਕਿਸੇ ਵੀ ਡੱਬੀ ਦਾ ਢੱਕਣ, ਜੋ ਵੀ ਤੁਹਾਨੂੰ ਸਾਈਜ਼ ਪਰਫੈਕਟ ਲੱਗੇ, ਉਸੇ ਤਰੀਕੇ ਨਾਲ ਤੁਸੀਂ ਲੈ ਲੈਣਾ ਹੈ ਤੇ ਇਸੇ ਤਰੀਕੇ ਨਾਲ ਹੀ ਤਿਲ ਬੁੱਗਿਆਂ ਨੂੰ ਬਣਾ ਲੈਣਾ ਹੈ। ਚਾਹੇ ਮਾਰਕੀਟ ਵਿੱਚ ਬਹੁਤ ਹੀ ਇਹ ਮਿਠਾਈਆਂ ਅਵੇਲੇਬਲ ਹੁੰਦੀਆਂ ਹਨ, ਪਰ ਆਪਾਂ ਇਹਨਾਂ ਨੂੰ ਘਰ ਵਿੱਚ ਬੜੇ ਹੀ ਆਸਾਨ ਤਰੀਕੇ ਨਾਲ ਬਣਾ ਸਕਦੇ ਹਾਂ ਤੇ ਇੰਜੋਏ ਕਰ ਸਕਦੇ ਹਾਂ। ਘਰ ਦੀ ਚੀਜ਼ਾਂ ਦੀ ਬਣਾਈ ਹੋਈ ਦੀ ਗੱਲ ਹੀ ਕੁਝ ਹੋਰ ਹੁੰਦੀ ਹੈ। ਤੁਸੀਂ ਦੇਖ ਸਕਦੇ ਹੋ ਕਿੰਨੀ ਆਸਾਨੀ ਨਾਲ ਤਿਲ ਬੁੱਗੇ ਬਣਦੇ ਹੀ ਜਾ ਰਹੇ ਹਨ। Perfect shape, size, texture, colour ਤੁਸੀਂ ਦੇਖ ਸਕਦੇ ਹੋ ਕਿੰਨਾ ਹੀ ਕਮਾਲ ਦਾ ਬਣ ਰਿਹਾ ਹੈ। ਇਸੇ ਤਰੀਕੇ ਨਾਲ ਹੁਣ ਮੈਂ ਸਾਰੇ ਹੀ ਤਿਲ ਬੁੱਗੇ ਬਣਾਉਂਦੀ ਜਾ ਰਹੀ ਹਾਂ। ਤੁਸੀਂ ਵੀ ਇਸ ਲੋਹੜੀ ਤੇ ਤਿਲ ਬੁੱਗਾ ਦੀ ਰੈਸਪੀ ਜ਼ਰੂਰ ਬਣਾਓ ਤੇ ਲੋਹੜੀ ਦਾ ਤਿਉਹਾਰ ਬਹੁਤ ਹੀ ਖੁਸ਼ੀਆਂ ਤੇ ਖੇੜੇ ਨਾਲ ਮਨਾਓ। ਇਹ ਰੈਸਪੀ ਬਣਾ ਕੇ ਤੁਸੀਂ ਫੈਮਿਲੀ ਤੇ ਫਰੈਂਡਸ ਨਾਲ ਖਾਓ ਤੇ ਖਵਾਓ ਤੇ ਖੂਬ ਖੁਸ਼ੀਆਂ ਮਨਾਓ। ਤਿਲ ਬੁੱਗਾ ਬਣਾਓ ਤੇ ਲੋਹੜੀ ਖੁਸ਼ੀਆਂ ਨਾਲ ਮਨਾਓ। ਮੈਨੂੰ ਉਮੀਦ ਹੈ ਤੁਸੀਂ ਵੀ ਇਸ ਲੋਹੜੀ ਤੇ ਤਿਲ ਬੁੱਗੇ ਦੀ ਰੈਸਪੀ ਜ਼ਰੂਰ ਬਣਾਓਗੇ ਤੇ ਮੈਨੂੰ ਕਮੈਂਟ ਸੈਕਸ਼ਨ ਵਿੱਚ ਜ਼ਰੂਰ ਦੱਸਣਾ ਕਿ ਤੁਹਾਡੇ ਤਿਲ ਬੁੱਗੇ ਕਿਸ ਤਰ੍ਹਾਂ ਦੇ ਬਣੇ। ਤੇ ਹੁਣ ਇਸੇ ਤਰੀਕੇ ਨਾਲ ਸਾਡੇ ਤਿਲ ਬੁੱਗੇ ਬਣਦੇ ਹੀ ਜਾ ਰਹੇ ਹਨ ਤੇ ਆਓ ਆਪਾਂ ਹੁਣ ਇਹਨਾਂ ਨੂੰ ਸਰਵ ਕਰ ਲੈਂਦੇ ਹਾਂ। ਤੁਸੀਂ ਵੇਖ ਸਕਦੇ ਹੋ ਕਿੰਨੇ ਵਧੀਆ ਬਣ ਕੇ ਸਾਡੇ ਤਿਆਰ ਹੋ ਚੁੱਕੇ ਹਨ ਜੀ ਤਿਲ ਬੁੱਗੇ। ਇਹ ਜਿੰਨੇ ਦੇਖਣ ਵਿੱਚ ਵਧੀਆ ਲੱਗ ਰਹੇ ਹਨ, ਖਾਣ ਵਿੱਚ ਉਸ ਤੋਂ ਵੀ ਵਧੀਆ ਸਵਾਦ ਹਨ। ਜੇਕਰ ਤੁਹਾਨੂੰ ਮੇਰੀ ਰੈਸਪੀਜ਼ ਪਸੰਦ ਆਉਂਦੀਆਂ ਨੇ ਤਾਂ ਮੇਰੀ ਵੀਡੀਓ ਨੂੰ ਲਾਈਕ, ਸ਼ੇਅਰ ਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਬਿਲਕੁਲ ਵੀ ਨਾ ਭੁੱਲਣਾ ਤੇ ਮੈਨੂੰ ਕਮੈਂਟ ਸੈਕਸ਼ਨ ਵਿੱਚ ਜ਼ਰੂਰ ਫੀਡਬੈਕ ਦਿਓ ਜੀ ਕਿ ਤੁਹਾਨੂੰ ਮੇਰੀ ਰੈਸਪੀਜ਼ ਕਿਸ ਤਰ੍ਹਾਂ ਦੀਆਂ ਲੱਗਦੀਆਂ ਹਨ। ਮਿਲਦੇ ਹਾਂ ਅਗਲੀ ਵੀਡੀਓ ਵਿੱਚ ਨਵੀਂ ਰੈਸਪੀ ਦੇ ਨਾਲ, ਤਦ ਤੱਕ ਲਈ ਧੰਨਵਾਦ।